Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬ੍ਰੈੱਡ ਦੀ ਗੁਲਾਬ ਜਾਮਣ। ਇੱਕ ਆਪਾਂ ਬ੍ਰੈੱਡ ਲਈ ਆ ਛੋਟੀ, ਬ੍ਰੈੱਡ ਦੀਆਂ ਆਪਾਂ ਸਾਈਡਾਂ ਕੱਟ ਲਵਾਂਗੇ। ਬ੍ਰੈੱਡ ਦੀਆਂ ਸਾਈਡਾਂ ਕੱਟ ਕੇ ਆਪਾਂ ਛੋਟੇ ਛੋਟੇ ਤੋੜ ਕੇ ਪੀਸ ਆਪਾਂ ਭਾਂਡੇ 'ਚ ਪਾ ਲਵਾਂਗੇ। ਇਸ ਤਰ੍ਹਾਂ ਸਾਰੇ ਬ੍ਰੈੱਡ ਨੂੰ ਆਪਾਂ ਇਸ ਤਰ੍ਹਾਂ ਤਿਆਰ ਕਰਾਂਗੇ। ਬ੍ਰੈੱਡ 'ਚ ਆਪਾਂ ਹੁਣ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਆਪਾਂ ਬ੍ਰੈੱਡ ਨੂੰ ਆਟੇ ਵਾਂਗੂ ਗੁੰਨ ਲਵਾਂਗੇ, ਜਿਵੇਂ ਆਪਾਂ ਆਟਾ ਗੁੰਨਦੇ ਹਾਂ ਉਸ ਤਰ੍ਹਾਂ ਆਪਾਂ ਇਕੱਠਾ ਕਰ ਲਵਾਂਗੇ ਬ੍ਰੈੱਡ ਨੂੰ ਸਾਰੇ ਨੂੰ, ਹੱਥ ਨਾਲ ਬਰੀਕ ਕਰਕੇ। ਬ੍ਰੈੱਡ ਨੂੰ ਆਪਾਂ ਇਕੱਠਾ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਮਿਲਕ ਪਾਊਡਰ ਦੇ ਪਾਵਾਂਗੇ। ਮਿਲਕ ਪਾਊਡਰ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਬ੍ਰੈੱਡ 'ਚ। ਮਿਲਕ ਪਾਊਡਰ ਦੇ ਨਾਲ ਬਹੁਤ ਟੇਸਟੀ ਗੁਲਾਬ ਜਾਮਣ ਬਣਦੀ ਹੈ। ਮਿਲਕ ਪਾਊਡਰ ਆਪਾਂ ਬ੍ਰੈੱਡ 'ਚ ਮਿਕਸ ਕਰ ਲਿਆ। ਹੁਣ ਆਪਾਂ ਚਾਸ਼ਨੀ ਬਣਾ ਕੇ ਪਹਿਲਾਂ ਤਿਆਰ ਕਰਾਂਗੇ। ਕੜਾਹੀ 'ਚ ਆਪਾਂ ਇੱਕ ਕੌਲੀ ਚੀਨੀ ਦੀ ਪਾਵਾਂਗੇ ਚਾਸ਼ਨੀ ਬਣਾਉਣ ਲੱਗੇ, ਇੱਕ ਕੌਲੀ ਉਹ ਆਪਾਂ ਪਾਣੀ ਦੀ ਪਾਵਾਂਗੇ। ਹੁਣ ਆਪਾਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਚਾਸ਼ਨੀ ਆਪਣੀ ਰਿੱਝਣ ਲੱਗ ਗਈ। ਆਪਾਂ ਦੋ ਤਿੰਨ ਮਿੰਟ ਚਾਸ਼ਨੀ ਨੂੰ ਬਣਾਵਾਂਗੇ। ਆਪਾਂ ਕੋਈ ਇਹਦੀ ਤਾਰ ਨਹੀਂ ਬਣਾਉਣੀ ਹੈਗੀ, ਹਲਕੀ ਆਪਾਂ ਚਿਪਚਿਪੀ ਕਰਨੀ ਆ ਚਾਸ਼ਨੀ। ਚਾਸ਼ਨੀ ਆਪਾਂ ਦੋ ਤਿੰਨ ਮਿੰਟ ਬਣਾ ਲਈ, ਹਲਕੀ ਆਪਾਂ ਚਿਪਚਿਪੀ ਚਾਸ਼ਨੀ ਕਰ ਲਈ। ਹੁਣ ਆਪਾਂ ਚਾਸ਼ਨੀ ਨੂੰ ਬੰਦ ਕਰ ਦੇਵਾਂਗੇ। ਹੁਣ ਆਪਾਂ ਬ੍ਰੈੱਡ ਦੇ ਛੋਟੇ ਛੋਟੇ ਪੀਸ ਕਰਕੇ ਗੋਲ ਗੋਲ ਗੁਲਾਬ ਜਾਮਣਾ ਬਣਾਵਾਂਗੇ। ਆਪਣਾ ਬ੍ਰੈੱਡ 'ਚ ਦੁੱਧ ਤਿੰਨ ਚਾਰ ਚਮਚੇ ਹੀ ਪਿਆ ਆਪਣਾ, ਜ਼ਿਆਦਾ ਦੁੱਧ ਨਹੀਂ ਆਪਣਾ ਪਿਆ। ਇਸ ਤਰ੍ਹਾਂ ਆਪਾਂ ਗੋਲ ਗੋਲ ਬਣਾ ਲਵਾਂਗੇ ਪੀਸ ਸਾਰੇ। ਆ ਦੇਖੋ, ਆਪਣਾ ਦੁੱਧ ਦੋ ਤਿੰਨ ਚਮਚੇ ਹੀ ਪਿਆ ਬ੍ਰੈੱਡ 'ਚ।
ਸਾਰੇ ਬ੍ਰੈੱਡ ਦੇ ਆਪਾਂ ਗੋਲ ਗੋਲ ਪੀਸ ਬਣਾਵਾਂਗੇ। ਗੁਲਾਬ ਜਾਮਣਾ ਦੇ ਆਪਾਂ ਗੋਲ ਗੋਲ ਪੀਸ ਬਣਾ ਲਏ। ਬ੍ਰੈੱਡ ਦੇ ਆਪਾਂ ਗੋਲ ਗੋਲ ਪੀਸ ਬਣਾ ਲਏ। ਆਪਣੇ ਬ੍ਰੈੱਡ ਦੇ ਵਿੱਚ ਕੋਈ ਕਰੈਕਸ ਨਹੀਂ ਹੋਣਾ ਚਾਹੀਦਾ, ਬਿਲਕੁਲ ਗੋਲ ਹੋਣੇ ਚਾਹੀਦੇ ਨੇ। ਘਿਓ ਆਪਾਂ ਨਾਰਮਲ ਗਰਮ ਕਰ ਲਿਆ, ਆਪਾਂ ਬਾਹਲਾ ਗਰਮ ਨਹੀਂ ਘਿਓ ਕਰਿਆ ਹੈਗਾ। ਹੁਣ ਆਪਾਂ ਇੱਕ ਇੱਕ ਪੀਸ ਗੁਲਾਬ ਜਾਮਣਾ ਦਾ ਪਾਵਾਂਗੇ ਇਹਦੇ ਵਿੱਚ ਘਿਓ 'ਚ। ਆਪਾਂ ਘਿਓ ਲਿਆ, ਆਪਾਂ ਰਿਫਾਇੰਡ ਵੀ ਲੈ ਸਕਦੇ ਹਾਂ, ਰਿਫਾਇੰਡ 'ਚ ਵੀ ਬਣਾ ਸਕਦੇ ਹਾਂ। ਹੌਲੀ ਹੌਲੀ ਆਪਾਂ ਇਸ ਤਰ੍ਹਾਂ ਚਮਚੇ ਦੇ ਨਾਲ ਗੁਲਾਬ ਜਾਮਣਾ ਨੂੰ ਹਿਲਾਵਾਂਗੇ। ਗੋਲਡਨ ਬਰਾਊਨ ਕਰਾਂਗੇ ਆਪਾਂ ਗੁਲਾਬ ਜਾਮਣਾ ਨੂੰ। ਗੁਲਾਬ ਜਾਮਣਾ ਆਪਣੀਆਂ ਗੋਲਡਨ ਬਰਾਊਨ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਚਾਸ਼ਨੀ 'ਚ ਪਾਵਾਂਗੇ। ਗੁਲਾਬ ਜਾਮਣਾ ਆਪਾਂ ਹਲਕੀ ਬਿਲਕੁਲ ਗਰਮ ਚਾਸ਼ਨੀ 'ਚ ਪਾਵਾਂਗੇ। ਦੋ ਘੰਟੇ ਆਪਾਂ ਗੁਲਾਬ ਜਾਮਣਾ ਨੂੰ ਇਸ ਤਰ੍ਹਾਂ ਪਏ ਰਹਿਣ ਦੇਵਾਂਗੇ। ਦੋ ਘੰਟੇ ਬਾਅਦ ਦੇਖਾਂਗੇ। ਦੋ ਘੰਟੇ ਬਾਅਦ ਆਪਾਂ ਗੁਲਾਬ ਜਾਮਣਾ ਕੜਾਹੀ 'ਚੋਂ ਕੱਢਾਂਗੇ। ਗੁਲਾਬ ਜਾਮਣਾ ਆਪਣੀਆਂ ਬਣ ਗਈਆਂ, ਬਹੁਤ ਵਧੀਆ ਆਪਣੀਆਂ ਨਰਮ ਗੁਲਾਬ ਜਾਮਣਾ ਬਣੀਆਂ ਨੇ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।